ਕਰ ਲਓ ਦੁਨੀਆ ਮੁੱਠੀ 'ਚ। ਕੀ ਤੁਸੀਂ ਇਸ ਨਾਅਰੇ ਨੂੰ ਜਾਣਦੇ ਹੋ ਜਾਂ ਇਸ ਦੀ ਵਰਤੋਂ ਕਿਉਂ ਕੀਤੀ ਗਈ? ਇਹ ਪ੍ਰਤੀਕ ਨਾਅਰਾ ਉਦੋਂ ਵਰਤਿਆ ਗਿਆ ਸੀ ਜਦੋਂ ਰਿਲਾਇੰਸ ਨੇ ਭਾਰਤ ਵਿੱਚ ਮੋਬਾਈਲ ਫੋਨ ਲਾਂਚ ਕੀਤੇ ਸਨ, ਜਿਸ ਨਾਲ ਆਮ ਆਦਮੀ ਲਈ ਕਿਫਾਇਤੀ ਪਹੁੰਚ ਨੂੰ ਉਤਸ਼ਾਹਿਤ ਕੀਤਾ ਗਿਆ ਸੀ। ਇਸ ਨੇ ਉਜਾਗਰ ਕੀਤਾ ਕਿ ਮੋਬਾਈਲ ਇੰਟਰਨੈਟ ਦੁਨੀਆ ਨੂੰ ਤੁਹਾਡੀ ਉਂਗਲਾਂ 'ਤੇ ਕਿਵੇਂ ਰੱਖਦਾ ਹੈ। ਅੱਜ ਔਨਲਾਈਨ ਮਾਰਕੀਟਿੰਗ ਸੋਸ਼ਲ ਮੀਡੀਆ, ਵੈੱਬਸਾਈਟਾਂ, ਈਮੇਲਾਂ ਅਤੇ ਖੋਜ ਇੰਜਣਾਂ ਵਰਗੇ ਸਾਧਨਾਂ ਨਾਲ ਇਸ ਸ਼ਕਤੀ ਦੀ ਵਰਤੋਂ ਕਰਦੀ ਹੈ। ਇਸ ਦੀ ਇੱਕ ਵਿਸ਼ਵ ਵਿਆਪੀ ਪਹੁੰਚ ਹੈ ਅਤੇ ਇਹ ਖਾਸ ਤੌਰ 'ਤੇ ਭਾਰਤ ਵਰਗੇ ਦੇਸ਼ ਵਿੱਚ ਜੁੜਦਾ ਹੈ, ਜਿੱਥੇ ਲੱਖਾਂ ਲੋਕ ਰੋਜ਼ਾਨਾ ਔਨਲਾਈਨ ਹੁੰਦੇ ਹਨ। ਇਸ ਵੀਡੀਓ ਵਿੱਚ ਤੁਸੀਂ ਸਿੱਖੋਗੇ ਕਿ ਔਨਲਾਈਨ ਮਾਰਕੀਟਿੰਗ ਦੇ ਕੁਝ ਫਾਇਦੇ ਕੀ ਹਨ, ਤਾਂ ਜੋ ਇਹ ਤੁਹਾਡੇ ਮਾਰਕੀਟਿੰਗ ਯਤਨਾਂ ਨੂੰ ਲਾਭ ਪਹੁੰਚਾ ਸਕੇ। ਟੀਮ ਸ਼ਾਈਨ ਲਾਈਕ ਅ ਸਟਾਰ ਇੱਕ ਇੰਸਟਾਗ੍ਰਾਮ ਪੇਜ ਬਣਾਉਂਦੀ ਹੈ। ਇੰਸਟਾਗ੍ਰਾਮ ਦੇ ਨਾਲ-ਨਾਲ ਫੇਸਬੁੱਕ ਵਿੱਚ ਪੋਸਟਾਂ ਅਤੇ ਵੀਡੀਓਜ਼ ਦੇ ਨਾਲ ਆਪਣੇ ਗਹਿਣਿਆਂ ਦਾ ਪ੍ਰਦਰਸ਼ਨ ਕਰਦੀ ਹੈ ਅਤੇ ਆਪਣੇ ਆਦਰਸ਼ ਗਾਹਕਾਂ, 25 ਤੋਂ 45 ਸਾਲ ਦੀ ਉਮਰ ਦੀਆਂ ਔਰਤਾਂ, ਸ਼ਹਿਰਾਂ ਵਿੱਚ ਰਹਿਣ ਵਾਲੀਆਂ ਲਈ ਸੋਸ਼ਲ ਮੀਡੀਆ ਆਧਾਰਿਤ ਵੀਡੀਓ ਇਸ਼ਤਿਹਾਰ ਚਲਾਉਂਦੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਇੱਕ ਵੱਡੇ ਗਾਹਕ ਆਧਾਰ ਤੱਕ ਕਿਵੇਂ ਪਹੁੰਚਣਗੇ?
ਮੁੰਬਈ ਵਿੱਚ ਮੇਰੀ ਮਾਸੀ ਔਨਲਾਈਨ ਆਰਡਰ ਕਰ ਸਕਦੀ ਹੈ ਜੇਕਰ ਮੈਂ ਉਹਨਾਂ ਦਾ ਪੇਜ ਅਤੇ ਪੋਸਟਾਂ ਸਾਂਝੀਆਂ ਕਰਦਾ ਹਾਂ। ਤੇਜ਼ ਅਤੇ ਸੁਵਿਧਾਜਨਕ।
ਲੰਡਨ ਵਿੱਚ ਵੀ ਕੋਈ ਇਸ ਨੂੰ ਖਰੀਦ ਸਕਦਾ ਹੈ?
ਤੁਸੀਂ ਦੋਵੇਂ ਸਹੀ ਹੋ। ਟੀਮ ਸ਼ਾਈਨ ਲਾਈਕ ਅ ਸਟਾਰ ਦੇ ਇਸ਼ਤਿਹਾਰ ਅਤੇ ਔਨਲਾਈਨ ਮੌਜੂਦਗੀ ਮੁੰਬਈ, ਲੰਡਨ ਜਾਂ ਕਿਤੇ ਵੀ ਗਾਹਕਾਂ ਨੂੰ ਆਕਰਸ਼ਿਤ ਕਰ ਸਕਦੀ ਹੈ। ਔਨਲਾਈਨ ਮਾਰਕੀਟਿੰਗ ਰੁਕਾਵਟਾਂ ਨੂੰ ਤੋੜਦੀ ਹੈ, ਉਹਨਾਂ ਦੇ ਬ੍ਰਾਂਡ ਨੂੰ ਸੱਚਮੁੱਚ ਗਲੋਬਲ ਬਣਾਉਂਦੀ ਹੈ। ਇਸ ਤਰ੍ਹਾਂ ਔਨਲਾਈਨ ਮਾਰਕੀਟਿੰਗ ਵਿੱਚ ਹੈ ਗਲੋਬਲ ਪਹੁੰਚ। ਟੀਮ ਸ਼ਾਈਨ ਲਾਈਕ ਅ ਸਟਾਰ ਨੇ ਇੰਸਟਾਗ੍ਰਾਮ ਪੋਸਟਾਂ ਬਣਾਈਆਂ, ਜਿਸ ਨਾਲ ਦੁਨੀਆ ਭਰ ਦੇ ਲੋਕ ਇਸ ਨੂੰ ਦੇਖ ਸਕਦੇ ਹਨ ਅਤੇ ਸਿੱਧੇ ਸੁਨੇਹੇ DMs ਰਾਹੀਂ ਔਨਲਾਈਨ ਆਰਡਰ ਦੇ ਸਕਦੇ ਹਨ। ਔਨਲਾਈਨ ਮਾਰਕੀਟਿੰਗ ਤੁਹਾਡੇ ਸਥਾਨਕ ਭਾਈਚਾਰਾ ਜਾਂ ਸ਼ਹਿਰ, ਰਾਜ ਤੋਂ ਬਾਹਰ ਕਿਸੇ ਵੀ ਵਿਅਕਤੀ ਨੂੰ ਤੁਹਾਡੇ ਉਤਪਾਦਾਂ, ਸੇਵਾ ਨੂੰ ਖੋਜਣ ਅਤੇ ਆਰਡਰ ਕਰਨ ਲਈ ਵਿਕਲਪ ਪ੍ਰਦਾਨ ਕਰਦੀ ਹੈ। ਲਾਗਤ ਪ੍ਰਭਾਵਸ਼ਾਲੀ। ਟੀਮ ਸ਼ਾਈਨ ਲਾਈਕ ਅ ਸਟਾਰ ਨੇ ਫੋਟੋਗ੍ਰਾਫਰ ਦੀ ਮਦਦ ਨਾਲ ਛੋਟੇ ਉਤਪਾਦ ਵੀਡੀਓ ਬਣਾਉਣ ਲਈ ਵੀ ਸੀਡ ਮਨੀ ਦੀ ਵਰਤੋਂ ਕੀਤੀ। ਉਹਨਾਂ ਵੀਡੀਓਜ਼ ਨੇ ਵਿਸ਼ੇਸ਼ਤਾਵਾਂ, ਕੀਮਤਾਂ, ਗਾਹਕ ਸਮੀਖਿਆਵਾਂ ਅਤੇ ਰੇਟਿੰਗਾਂ ਨੂੰ ਉਜਾਗਰ ਕੀਤਾ। ਉਹਨਾਂ ਨੂੰ ਫੇਸਬੁੱਕ, ਇੰਸਟਾਗ੍ਰਾਮ ਅਤੇ ਵਟਸਐਪ ਸਥਿਤੀ 'ਤੇ ਸਾਂਝਾ ਕਰਕੇ ਉਹਨਾਂ ਨੇ ਸਿਰਫ ਸੋਸ਼ਲ ਮੀਡੀਆ ਸੰਚਾਲਿਤ ਸ਼ਬਦ ਮੋਹ ਰਾਹੀਂ ਵਿਕਰੀ ਨੂੰ ਵਧਾਇਆ। ਵਿਅਕਤੀਗਤਕਰਨ। ਟੀਮ ਨੇ FB, Insta, YouTube, WhatsApp ਟਿੱਪਣੀ ਭਾਗਾਂ ਦੀ ਵੀ ਜਾਂਚ ਕੀਤੀ, ਵਿਸ਼ਲੇਸ਼ਣ ਦੀ ਜਾਂਚ ਕੀਤੀ, ਜਿਵੇਂ ਕਿ ਕਿਹੜੇ ਵੀਡੀਓਜ਼ ਨੂੰ ਵਧੇਰੇ ਪਸੰਦ ਕੀਤਾ ਜਾ ਰਿਹਾ ਹੈ, ਅਤੇ ਇਸ ਅਨੁਸਾਰ ਮੌਜੂਦਾ ਖਰੀਦਦਾਰਾਂ ਰਾਹੀਂ ਆਏ ਨਵੇਂ ਖਰੀਦਦਾਰਾਂ ਨੂੰ ਛੋਟ ਦੇਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਇਹ ਵੀ ਪਤਾ ਲਗਾਇਆ ਕਿ ਉਹਨਾਂ ਦੇ ਉਤਪਾਦਾਂ ਨੂੰ ਕੁਝ ਸ਼੍ਰੇਣੀਆਂ ਦੇ ਲੋਕਾਂ ਦੁਆਰਾ ਵਰਤਿਆ ਜਾ ਰਿਹਾ ਹੈ ਅਤੇ ਉਹਨਾਂ ਨੇ ਇਹਨਾਂ ਸਾਰੇ ਪਲੇਟਫਾਰਮਾਂ ਵਿੱਚ ਲੋਕਾਂ ਦੇ ਉਸ ਸਮੂਹ ਨੂੰ ਪੂਰਾ ਕਰਨ ਵਾਲੇ ਛੋਟੇ ਇਸ਼ਤਿਹਾਰ ਵੀਡੀਓ ਬਣਾਏ। ਵਿਅਕਤੀਗਤ ਇਸ਼ਤਿਹਾਰ ਬਣਾਓ।
ਇਸ ਲਈ ਹੁਣੇ ਹੀ ਔਨਲਾਈਨ ਮਾਰਕੀਟਿੰਗ 'ਤੇ ਧਿਆਨ ਕੇਂਦਰਿਤ ਕਰਨਾ ਸ਼ੁਰੂ ਕਰੋ। ਅਗਲੀ ਵੀਡੀਓ ਵਿੱਚ ਤੁਸੀਂ ਬਹੁਤ ਸਾਰੀਆਂ ਵਧੀਆ ਅਤੇ ਨਵੀਨਤਾਕਾਰੀ ਔਨਲਾਈਨ ਮਾਰਕੀਟਿੰਗ ਰਣਨੀਤੀਆਂ ਨੂੰ ਜਾਣੋਗੇ, ਜੋ ਤੁਸੀਂ ਖੁਦ ਅਜ਼ਮਾ ਸਕਦੇ ਹੋ। ਜੁੜੇ ਰਹੋ।